ਤੁਸੀਂ ਰਬੜ ਦੀ ਟਾਈਲ ਕਿਹਨੂੰ ਪੁੱਛ ਕੇ ਲਾ ਰਹੇ ਹੋ? ਕਿ ਭਗਵੰਤ ਮਾਨ ਸਾਹਿਬ ਨੂੰ ਤੁਸੀਂ ਫੋਨ ਲਾਇਆ, ਮਾਨ ਸਾਹਿਬ, ਸਟੀਲ ਦਾ ਰੇਟ ਇਸ ਕਿਤਾਬ ਦੇ ਵਿੱਚ 805 ਰੁਪਏ ਸਕੁਅਰ ਮੀਟਰ ਲਿਖਿਆ ਹੋਇਆ ਵਾ, ਹੁਣ ਰਬੜ ਦਾ ਅਸੀਂ ਕੀ ਲਾ ਦਈਏ? ਔਰ ਇਹ ਹਾਥੀ ਕੇ दांत दिखाने के कुछ और, ਖਾਣੇ ਕੇ ਕੁਛ ਹੋਰ। ਸ਼ੁੱਕਰਵਾਰ ਡਿਊਟੀ ਵਾਲੇ ਦਿਨ, ਸੋਮਵਾਰ ਤੋਂ ਲੈ ਕੇ ਸ਼ੁੱਕਰਵਾਰ ਹੁੰਦੇ, ਉਸ ਦਿਨ ਕੰਮ ਨਹੀਂ ਕਰਦੇ। ਤੁਸੀਂ ਸੋਚ ਕੇ ਦੇਖੋ ਕਿ ਇਹ ਇਤਵਾਰ ਵਾਲੇ ਦਿਨ ਆ ਇੱਕ ਆ ਸੜਕ ਆ ਸਾਈਡ ਹੈ, ਇਹ ਆਉਣ ਵਾਸਤੇ ਸੀ ਔਰ ਇਹ ਜਾਣ ਵਾਸਤੇ ਸੀ। ਸ਼ੁੱਕਰਵਾਰ ਵਾਲੇ ਦਿਨ ਤੱਕ ਇਹ ਪੱਟੀ ਨਹੀਂ ਹੋਈ ਸੀ। ਸੰਡੇ ਵਾਲੇ ਦਿਨ ਇਹਨੂੰ ਇਸ ਹਿੱਸੇ ਨੂੰ ਪੱਟ ਦਿੱਤਾ ਗਿਆ। ਨਾਰਮਲੀ ਹੁੰਦਾ ਕੀ ਹੈ ਕਿ ਠੇਕਾ ਘੱਟ ਰੇਟ ਤੇ ਟੈਂਡਰ ਜਦੋਂ ਪਾਇਆ ਜਾਂਦਾ ਵਾ, ਠੀਕ ਹੈ, ਠੇਕਾ ਲੈਣ ਵਾਸਤੇ, ਠੀਕ ਹੈ, ਫਿਰ ਕੁਝ ਚੀਜ਼ਾਂ ਐਸੀਆਂ ਹੁੰਦੀਆਂ, ਹੁਣ ਉਹ ਘਾਟਾ ਕਿਵੇਂ ਪੂਰਾ ਕਰਨਾ ਵਾ, ਉਹਦੇ ਵਾਸਤੇ ਫਿਰ ਘਪਲਾ ਕੀਤਾ ਜਾਂਦਾ। ਸਿਵਲ ਹਸਪਤਾਲ ਦੀ ਕਾਇਆ ਕਲਪ ਵਾਸਤੇ ਕਿਤੇ ਇੰਟਰਲੋਕਿੰਗ ਟਾਈਲਾਂ ਦੀ ਕੰਮ ਹੋ ਰਿਹਾ, ਕਿਤੇ ਪਾਣੀ ਵਾਲੀ ਟੈਂਕੀ ਦਾ ਕੰਮ ਹੋ ਰਿਹਾ, ਕਿਤੇ ਕੁਝ ਹੋ ਰਿਹਾ, ਕਿਤੇ ਕੁਝ ਹੋ ਰਿਹਾ, ਔਰ ਕਈ ਜਗ੍ਹਾ ਤੇ ਤਾਂ ਇਹੋ ਜਿਹਾ ਕੰਮ ਹੋ ਰਿਹਾ ਕਿਤੇ ਲੋੜ ਵੀ ਨਹੀਂ, ਉੱਥੇ ਵੀ ਕੰਮ ਹੋ ਰਿਹਾ। ਘਰ ਦੇ ਵਿੱਚ ਅਸੀਂ ਕੋਈ ਕੰਮ ਸ਼ੁਰੂ ਕਰਦੇ ਹਾਂ, ਕੋਈ ਫੈਕਟਰੀ ਸ਼ੁਰੂ ਕਰਦੇ ਹਾਂ, ਕੋਈ ਦੁਕਾਨ ਕਰਦੇ ਹਾਂ, ਅਸੀਂ ਪਹਿਲੇ ਇੱਕ ਸਾਈਡ ਫੜਦੇ ਹਾਂ, ਇੱਕ ਸਾਈਡ ਦਾ ਕੰਮ ਪੂਰਾ ਕਰਦੇ ਹਾਂ। ਲੇਕਿਨ ਇੱਥੇ ਇਹੋ ਜਿਹਾ ਨਹੀਂ ਹੋ ਰਿਹਾ ਦੋਸਤ ਕਿ ਕਿਸ ਗੰਦੇ ਤਰੀਕੇ ਦੇ ਨਾਲ ਟਾਈਲਾਂ ਲੱਗੀਆਂ ਵਾ, ਕਿਸ ਗੰਦੇ ਤਰੀਕੇ ਨਾਲ ਕੰਮ ਹੁੰਦਾ ਪਿਆ ਵਾ। ਔਰ ਸਿਰਫ ਖੰਨਾਪੁਰ ਤੇ ਕਿ ਜਾਂਚ ਕੀਤੀ ਜਾਵੇ, ਸਾਡੇ ਜਿਹੜੇ ਕੰਟਰੈਕਟਰ ਹੈ, ਸਾਡੇ ਜਿਹੜੇ ਅਫਸਰ ਹੈ, ਕਿਉਂਕਿ ਇਹ ਖੇਲ ਰਲੇ ਮਿਲੇ ਬਿਨਾ ਹੋ ਨਹੀਂ ਸਕਦਾ। ਇਸ ਕਿਤਾਬ ਦੇ ਵਿੱਚ ਨੋ ਡਾਊਟ ਜਿਹੜੀ 60 mm ਦੀ ਜਿਹੜੀ ਰਬੜ ਮੋਲਡ ਦੀ ਟਾਈਲ ਹੈਗੀ ਹੈ, ਉਹਦਾ ਰੇਟ ਮੈਂਸ਼ਨ ਕੀਤਾ ਗਿਆ ਹੈ 645 ਰੁਪਏ ਪਰ ਸਕੁਅਰ ਮੀਟਰ। 80 mm ਦੀ ਟਾਈਲ ਜਿਹੜੀ ਖੁਦ ਐਕਸੀਅਨ ਕਮਲਜੀਤ ਜੀ, ਜਿਹੜੇ PW ਦੇ ਐਕਸੀਅਨ ਹੈ, ਉਹਨਾਂ ਦਾ ਕਹਿਣਾ ਵਾ ਕਿ ਅਸੀਂ 80 mm ਦੀ ਟਾਈਲ ਇਸ ਹਸਪੀਟਲ ਦੇ ਵਿੱਚ ਲਗਾ ਰਹੇ ਹਾਂ। ਮੈਂ ਕਿਹਾ ਜੀ ਕੁਆਲਿਟੀ ਕਿਹੋ ਜਿਹੀ ਹੈ? ਉਹਨਾਂ ਨੇ ਮੈਨੂੰ ਰਿਪੋਰਟ ਭੇਜੀ, ਕਹਿੰਦੇ ਜੀ ਅਸੀਂ ਚੈੱਕ ਕਰਾਈ ਹੈ, ਰਿਪੋਰਟ ਬਿਲਕੁਲ ਓਕੇ ਹੈ। ਮੈਂ ਕਿਹਾ ਜੀ ਜਿਹੜੀ ਤੁਸੀਂ ਰਿਪੋਰਟ ਭੇਜੀ ਹੈ, ਇਹ ਪਲਾਸਟਿਕ ਮੋਲਡ ਦੀ ਟਾਈਲਾਂ ਦੀ ਹੈ, ਤਾਂ ਉਹਨਾਂ ਦੀ ਸ਼ਾਇਦ ਪੈਰਾਂ ਥੱਲੋਂ ਜ਼ਮੀਨ ਨਿਕਲੀ ਹੋਏਗੀ ਕਿ ਇਹਨਾਂ ਨੂੰ ਕਿਵੇਂ ਬਚ ਲਿਆ, ਕਿਉਂਕਿ ਟਾਈਲਾਂ ਦੋ ਤਰ੍ਹਾਂ ਦੀ ਆਉਂਦੀ ਹੈ। ਮੈਂ ਲੋਕਾਂ ਨੂੰ ਦੱਸਣਾ ਚਾਹੁੰਦਾ ਕਿ ਇਹ ਇੰਟਰਲੋਕਿੰਗ ਟਾਈਲਾਂ ਸਾਰੀਆਂ ਇੰਟਰਲੋਕਿੰਗ ਟਾਈਲਾਂ ਨਹੀਂ ਹੁੰਦੀਆਂ ਦੋਸਤ, ਇਹ ਵੀ ਦੋ ਤਰ੍ਹਾਂ ਦੀ ਆਉਂਦੀ ਹੈ। ਇੱਕ ਹੁੰਦੀ ਪਲਾਸਟਿਕ ਰਬੜ ਮੋਲਡ ਜਿਹਨੂੰ ਕਹਿੰਦੇ ਆ, ਰਬੜ ਮੋਲਡ, ਇੱਕ ਹੁੰਦੀ ਹੈ ਰਬੜ ਮੋਲਡ ਜਿਹੜੀ ਰਬੜ ਦੇ ਸੰਸ 'ਚ ਬਣਦੀ ਹੈ, ਔਰ ਇੱਕ ਹੁੰਦੀ ਹੈ ਸਟੀਲ ਦੇ ਮੋਲਡ ਵਾਲੀ।
ਮੌਜੂਦ ਹਾਂ ਇਸ ਵਕਤ ludhiana ਦੇ ਸਿਵਲ ਹਸਪਤਾਲ ਦੇ ਵਿੱਚ, ਜੋ ਹਮੇਸ਼ਾ ਹੀ ਸੁਰਖੀਆਂ ਦੇ ਵਿੱਚ ਰਹਿੰਦਾ, ਪਰ ਹੁਣ ਦੁਬਾਰਾ ਇੱਕ ਵਾਰ ਸੁਰਖੀਆਂ ਦੇ ਵਿੱਚ ਨਜ਼ਰ ਆ ਰਿਹਾ, ਜਿੱਥੇ ਇੰਟਰਲੋਕਿੰਗ ਜਿਹੜੀਆਂ ਟਾਈਲਾਂ ਲੱਗ ਰਹੀਆਂ ਨੇ, ਪਰ ਉਸ ਦੇ ਵਿੱਚ ਵੀ ਘੁਟਾਲਾ ਨਜ਼ਰ ਆ ਰਿਹਾ ਹੈ। ਹੁਣ ਤੱਕ ਨਜ਼ਰ ਨਹੀਂ ਆਇਆ ਕਿਸੇ ਨੂੰ, ਪਰ ਸੱਚਾ ਯਾਦਵ ਸਮਾਜ ਸੇਵੀ ਵੀ ਨੇ ਤੇ ਆਰਟੀ ਐਕਟਿਵਿਸਟ ਵੀ ਨੇ ਤੇ ਗੱਲਬਾਤ ਕਰਦੇ ਆ। ਬਹੁਤ ਸਾਰੇ ਖੁਲਾਸੇ ਲੈ ਕੇ ਪਹੁੰਚੇ ਨੇ, ਤੁਹਾਡੇ ਨਾਲ ਜਗਜ਼ਾਹਰ ਵੀ ਕਰਾਂਗੇ। ਤੇ ਉਸ ਤੋਂ ਪਹਿਲਾਂ ਤੁਹਾਨੂੰ ਇੱਕ ਵਾਰ ਤਸਵੀਰ ਦਿਖਾ ਦਿਆਂ, ਨਾਲ ਮੇਰੇ ਸੱਚਾ ਯਾਦਵ ਜੀ ਮੌਜੂਦ ਨੇ। ਤੇ ਉਸ ਤੋਂ ਪਹਿਲਾਂ ਵੇਖ ਸਕਦੇ ਹੋ ਇਹ ਜਿਹੜੀ ਇਸ ਨੂੰ ਪੱਟਿਆ ਜਾ ਰਿਹਾ, ਹਾਲਾਂਕਿ ਇਹ ਨਾ ਪੱਟਿਆ ਜਾਵੇ ਤਾਂ ਵੀ ਇੱਥੇ ਲੋਕਾਂ ਦੀ ਆਵਾਜਾਈ ਬਰਕਰਾਰ ਰਹਿ ਸਕਦੀ ਹੈ। ਸਹੀ ਕਹਿ ਰਿਹਾ ਜੀ ਮੈਂ?
ਐਕਚੁਅਲੀ ਨਾ ਇਹ ਜਿਹੜਾ ਪੱਟਿਆ ਗਿਆ ਨਾ ਹੁਣ, ਇਹ ਜਿਹੜਾ ਹੁਣ ਪੱਟਿਆ ਗਿਆ ਵਾ, ਇਹ ਕੱਲ ਸੰਡੇ ਵਾਲੇ ਦਿਨ ਪੱਟਿਆ ਗਿਆ ਵਾ। ਔਰ ਇਹ ਹਾਥੀ ਕੇ दांत दिखाने के कुछ और, ਖਾਣੇ ਕੇ ਕੁਛ ਹੋਰ।
ਅੱਛਾ, ਇਹਦੇ ਵਿੱਚ ਵੀ ਘਪਲਾ ਹੈਗਾ?
ਝੋਲਾ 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 ਇਹ ਪੱਟਿਆ ਗਿਆ। ਉਹ ਦੇਖੋ ਸਰਕਾਰੀ ਅਫਸਰ ਤਾਂ ਸ਼ੁੱਕਰਵਾਰ ਡਿਊਟੀ ਵਾਲੇ ਦਿਨ, ਸੋਮਵਾਰ ਤੋਂ ਲੈ ਕੇ ਸ਼ੁੱਕਰਵਾਰ ਹੁੰਦੇ, ਉਸ ਦਿਨ ਕੰਮ ਨਹੀਂ ਕਰਦੇ। ਤੁਸੀਂ ਸੋਚ ਕੇ ਦੇਖੋ ਕਿ ਇਹ ਇਤਵਾਰ ਵਾਲੇ ਦਿਨ ਇਹ ਸੜਕ ਦਾ ਜਿਹੜੀ ਮੇਨ ਐਂਟਰੈਂਸ ਹੈ ਨਾ ਸਿਵਲ ਹਸਪਤਾਲ ਦੀ, ਆਹ ਦਿਖਾ ਦਿਆਂ, ਆ ਇੱਕ ਆ ਸੜਕ ਆ ਸਾਈਡ ਹੈ, ਇਹ ਆਉਣ ਵਾਸਤੇ ਸੀ ਔਰ ਇਹ ਜਾਣ ਵਾਸਤੇ ਸੀ। ਸ਼ੁੱਕਰਵਾਰ ਵਾਲੇ ਦਿਨ ਤੱਕ ਇਹ ਪੱਟੀ ਨਹੀਂ ਹੋਈ ਸੀ। ਜਿਸ ਦਿਨ ਮੈਂ ਇੱਥੇ ਆਇਆ ਸੀਗਾ, ਆ ਕੇ ਚੈਨਲ ਦੇ ਨਾਲ ਮੈਂ ਇਹਦਾ ਮੁੱਦਾ ਛੇੜਿਆ ਸੀਗਾ, ਇਹਦੇ ਘਪਲੇ ਨੂੰ ਉਜਾਗਰ ਕਰਨ ਦੀ ਕੋਸ਼ਿਸ਼ ਕੀਤੀ ਸੀਗੀ, ਲੇਕਿਨ ਸੰਡੇ ਵਾਲੇ ਦਿਨ ਇਹਨੂੰ ਇਸ ਹਿੱਸੇ ਨੂੰ ਪੱਟ ਦਿੱਤਾ ਗਿਆ। ਚਲੋ, ਇਸ ਹਿੱਸੇ ਨੂੰ ਪੱਟ ਦਿੱਤਾ ਗਿਆ, ਲੇਕਿਨ ਮੈਂ ਮੁੱਦਾ ਲੁਕਣ ਨਹੀਂ ਦਿਆਂਗਾ। ਇਸ ਭ੍ਰਸ਼ਟਾਚਾਰ ਨੂੰ ਜੱਗ ਜ਼ਾਹਿਰ ਹੋਣਾ ਪਏਗਾ। ਇਹ ਭ੍ਰਸ਼ਟਾਚਾਰ ਜਿਹੜਾ ਹੈਗਾ ਵਾ, ਇਹ ਐਤਕੀ ਸਿਵਲ ਹਸਪਤਾਲ ਦੇ ਵਿੱਚ ਜਿਹੜਾ ਭ੍ਰਸ਼ਟਾਚਾਰ ਇਹ ਸ਼ੁਰੂ ਕੀਤਾ ਗਿਆ, ਇਹ ਸਿਵਲ ਹਸਪਤਾਲ ਨੇ ਨਹੀਂ ਕੀਤਾ ਦੋਸਤ। ਪਹਿਲਾਂ ਤਾਂ ਮੈਂ ਇਹ ਦੱਸ ਦਿਆਂ, ਇਹ PWD ਦੇ ਡਿਪਾਰਟਮੈਂਟ ਦੇ ਅਧਿਕਾਰੀ ਔਰ ਕਬੀਰ ਇਨਫਰਾਸਟ੍ਰਕਚਰ ਨਾਮਕ ਕੰਪਨੀ ਜਿਹਨੂੰ ਠੇਕਾ ਦਿੱਤਾ ਗਿਆ। ਨਾਰਮਲੀ ਹੁੰਦਾ ਕੀ ਹੈ ਕਿ ਠੇਕਾ ਘੱਟ ਰੇਟ ਤੇ ਟੈਂਡਰ ਜਦੋਂ ਪਾਇਆ ਜਾਂਦਾ ਵਾ, ਠੀਕ ਹੈ, ਠੇਕਾ ਲੈਣ ਵਾਸਤੇ, ਠੀਕ ਹੈ, ਫਿਰ ਕੁਝ ਚੀਜ਼ਾਂ ਐਸੀਆਂ ਹੁੰਦੀਆਂ, ਹੁਣ ਉਹ ਘਾਟਾ ਕਿਵੇਂ ਪੂਰਾ ਕਰਨਾ ਵਾ, ਉਹਦੇ ਵਾਸਤੇ ਫਿਰ ਘਪਲਾ ਕੀਤਾ ਜਾਂਦਾ।
ਲੋਕਾਂ ਦੇ ਟੈਕਸ ਨਾਲ।
ਬਿਲਕੁਲ, ਲੋਕਾਂ ਦੇ ਟੈਕਸ ਨਾਲ। ਉਹ ਘਪਲਾ ਕੀ ਹੈ, ਮੈਂ ਤੁਹਾਨੂੰ ਦੱਸਦਾ। ਇਸ ਸਿਵਲ ਹਸਪਤਾਲ ਨੂੰ ਜਿਹੜੇ ਐਮਪੀ ਆਮ ਆਦਮੀ ਪਾਰਟੀ ਦੇ ਸੰਜੀਵ ਅਰੋੜਾ ਸਾਹਿਬ ਹੈ, ਉਹਨਾਂ ਨੇ ਆਪਣੇ ਵੱਲੋਂ ਸ਼ਾਇਦ ਆਪਣੇ ਫੰਡ ਚੋਂ ਐਮਪੀ ਆਮ ਆਦਮੀ ਪਾਰਟੀ ਦੇ ਉਹਨਾਂ ਨੇ ਤਿੰਨ ਹਸਪੀਟਲ ਅਡਾਪਟ ਕੀਤੇ ਹੈ। ਇੱਕ ਕੋਈ ਜਲੰਧਰ ਦਾ ਹੈ, ਇੱਕ ਲੁਧਿਆਣੇ ਦਾ, ਇੱਕ ਕੋਈ ਹੋਰ ਹਸਪੀਟਲ ਹੈ। ਹੁਣ ਇਸ ਹਸਪੀਟਲ ਦੇ ਵਿੱਚ ਸਿਵਲ ਹਸਪਤਾਲ ਦੀ ਕਾਇਆ ਕਲਪ ਵਾਸਤੇ ਕਿਤੇ ਇੰਟਰਲੋਕਿੰਗ ਟਾਈਲਾਂ ਦੀ ਕੰਮ ਹੋ ਰਿਹਾ ਹੈ, ਕਿਤੇ ਪਾਣੀ ਵਾਲੀ ਟੈਂਕੀ ਦਾ ਕੰਮ ਹੋ ਰਿਹਾ, ਕਿਤੇ ਕੁਝ ਹੋ ਰਿਹਾ, ਕਿਤੇ ਕੁਝ ਹੋ ਰਿਹਾ, ਔਰ ਕਈ ਜਗ੍ਹਾ ਤੇ ਤਾਂ ਇਹੋ ਜਿਹਾ ਕੰਮ ਹੋ ਰਿਹਾ ਜਿੱਥੇ ਲੋੜ ਵੀ ਨਹੀਂ, ਉੱਥੇ ਵੀ ਕੰਮ ਹੋ ਰਿਹਾ।
ਮੈਂ ਉਹੀ ਗੱਲ ਕਰਦਾ ਸੀਗਾ, ਮੈਂ ਉਹੀ ਗੱਲ,
ਜਿਸ ਦੀ ਲੋੜ ਵੀ ਨਹੀਂ, ਉਹ ਵੀ ਕੰਮ ਹੋ ਰਿਹਾ। ਔਰ ਹੈਰਾਨੀ ਵਾਲੀ ਗੱਲ ਹੈ ਕਿ ਅੱਜ ਸਿਵਲ ਹਸਪਤਾਲ ਦੇਖੋ, ਨਾਰਮਲੀ ਕੀ ਹੁੰਦਾ ਕਿ ਘਰ ਦੇ ਵਿੱਚ ਅਸੀਂ ਕੋਈ ਕੰਮ ਸ਼ੁਰੂ ਕਰਦੇ ਹਾਂ, ਕੋਈ ਫੈਕਟਰੀ ਸ਼ੁਰੂ ਕਰਦੇ ਹਾਂ, ਕੋਈ ਦੁਕਾਨ ਕਰਦੇ ਹਾਂ, ਅਸੀਂ ਪਹਿਲਾਂ ਇੱਕ ਸਾਈਡ ਫੜਦੇ ਹਾਂ, ਇੱਕ ਸਾਈਡ ਦਾ ਕੰਮ ਪੂਰਾ ਕਰਦੇ ਹਾਂ। ਲੇਕਿਨ ਇੱਥੇ ਇਹੋ ਜਿਹਾ ਨਹੀਂ ਹੋ ਰਿਹਾ ਦੋਸਤ। ਇੱਥੇ ਤੁਸੀਂ ਦੇਖੋ ਆ ਕੇ, ਉਹ ਮੇਰੇ ਸਾਹਮਣੇ ਪਰਲੀ ਸਾਈਡ ਤੇ ਬਲੱਡ ਬੈਂਕ ਹੈ, ਉਹ ਪਰਲੀ ਸਾਈਡ ਤੇ ਬਲੱਡ ਬੈਂਕ ਹੈ। ਉਸ ਬਲੱਡ ਬੈਂਕ ਦੇ ਉਹ ਸਾਹਮਣੇ ਐਕਸਰੇ ਸੈਂਟਰ ਦੇ ਕੋਲ, ਉਹ ਸਾਹਮਣੇ ਓਪੀਡੀ ਕੋਲ, ਔਰ ਉਹ ਸਾਹਮਣੇ ਪਰਲੀ ਸਾਈਡ ਤੇ ਜਿਹਦੇ ਸੰਵੇਦਨਾ ਟਰਸਟ, ਜਿਹਦੇ ਗਾਇਨੀ ਵਾਰਡ ਹੈ, ਉਸ ਪਰਲੀ ਸਾਈਡ ਦੇ ਉੱਤੇ ਚਾਰੋਂ ਪਾਸੇ ਸਿਵਲ ਹਸਪਤਾਲ ਦੇ ਵਿੱਚ ਅੱਧ ਪਚੱਦੀਆਂ ਟਾਈਲਾਂ ਇੰਟਰਲੋਕਿੰਗ ਲਗਾ ਕੇ ਅੱਧ ਪਚੱਦਾ ਕੰਮ ਕੀਤਾ ਗਿਆ। ਅੱਜ ਸਾਰਾ ਸਿਵਲ ਹਸਪਤਾਲ ਪੱਟ ਮਾਰਿਆ ਹੋਇਆ। ਅੱਜ ਹਰ ਬੰਦਾ ਪਰੇਸ਼ਾਨ ਹੈ। ਤੁਸੀਂ ਦੇਖੋ ਆਉਣ ਜਾਣ ਦਾ ਰਸਤਾ ਕਿੰਨਾ ਪਰੇਸ਼ਾਨ ਹੈ, ਲੋਕ ਕਿੰਨੇ ਪਰੇਸ਼ਾਨ ਹੈ।
ਟ੍ਰੈਫਿਕ ਨਾਲੋਂ ਪਹਿਲਾਂ ਹੀ ਲੋਕ ਪਰੇਸ਼ਾਨ ਨੇ, ਜੇ ਸਿਵਲ ਹਸਪਤਾਲ ਧੱਕੇ ਨਾਲ ਪਹੁੰਚ ਵੀ ਗਏ ਤਾਂ ਇੱਥੇ ਹੋਰ ਪਰੇਸ਼ਾਨ।
ਮੈਂ ਉਹੀ ਦੱਸ ਰਿਹਾ, ਬਹੁਤ ਪਰੇਸ਼ਾਨ ਹੈ ਲੋਕ ਟ੍ਰੈਫਿਕ ਦੀ। ਅੱਜ ਤੁਸੀਂ ਦੇਖੋ, ਸਾਰੀ ਪੱਟ ਕੇ ਰੱਖ ਦਿੱਤੀ, ਉਧਰੋਂ ਵੀ ਪੱਟ ਕੇ ਬਲੱਡ ਬੈਂਕ ਰੱਖ ਦਿੱਤਾ, ਓਪੀਡੀ ਰੱਖ ਦਿੱਤਾ, ਗਾਇਨੀ ਵਾਰਡ ਦੇ ਨਾਲ ਸਾਰਾ ਪੱਟ ਕੇ ਰੱਖ ਦਿੱਤਾ, ਸਾਰਾ ਸਿਵਲ ਹਸਪਤਾਲ ਪੱਟ ਕੇ ਰੱਖ ਦੇਣਾ।
ਪਰ ਇੱਕ ਸਿਰੇ ਦੇ ਨਾਲ ਕੰਮ ਕਿਉਂ ਨਹੀਂ ਹੋ ਰਿਹਾ? ਇੱਕ ਇਧਰੋਂ ਸ਼ੁਰੂ ਕਰਦੇ, ਇੱਧਰ ਮੁਕਾ ਦਿੰਦੇ, ਫਿਰ ਦੂਜੇ ਪਾਸੇ ਲੋਟ ਲੈ ਲੈਂਦੇ, ਕਈ ਕਾਰਨ ਕੀ ਹੈ?
ਮੈਂ ਜੈ ਜੈ ਜੀ ਜੈ ਜੀ ਜੈ ਜੀ ਜੈ ਜੀ। ਜਦੋਂ ਨਾ ਕੋਈ ਘਪਲਾ, ਕੋਈ ਘੁਟਾਲਾ, ਜਦੋਂ ਕੋਈ ਚੀਜ਼ ਬਾਹਰ ਆ ਗਈ ਹੁੰਦੀ ਹੈ ਤਾਂ ਫਿਰ ਹੜਕੰਪ ਮਚਦਾ, ਹੜਕੰਪ ਮਚਦਾ, ਮਚਿਆ ਮਚਿਆ ਹੈ, ਬਿਲਕੁਲ ਮਚਿਆ ਹੋਇਆ।
ਮਚਿਆ ਹੜਕੰਪ ਖਬਰ ਤੋਂ ਬਾਅਦ ਤੁਹਾਡੀ।
ਹੁਣ ਤੁਸੀਂ ਮੇਰੇ ਨਾਲ ਪਤਾ ਨਹੀਂ ਉਧਰ ਸ਼ਾਰਟ ਹਾਲੇ ਲਿੱਤੇ ਕਿ ਨਹੀਂ ਲਿੱਤੇ, ਮੈਂ ਤੁਹਾਨੂੰ ਜਾ ਕੇ
ਆਪਾਂ ਦਿਖਾਈ ਦਿੰਦੇ ਲੋਕਾਂ ਨੂੰ ਵੀ ਕਿਸ ਤਰੀਕੇ ਨਾਲ ਜਿਹੜਾ ਘੁਟਾਲਾ ਹੈ ਉਹ ਹੋ ਰਿਹਾ ਹੈ, ਕਿ ਲੋਕ ਕਨਫਿਊਜ਼ ਹੋਣ ਇਸ ਕਰਕੇ ਚਾਰੇ ਪਾਸੇ ਘੁਮਾਇਆ ਹੋਇਆ।
ਲੋਕ ਕਨਫਿਊਜ਼ ਹੋਣ, ਲੋਕ ਖੱਜਲ ਹੋਣ, ਲੋਕ ਪਰੇਸ਼ਾਨ ਹੋਣ। ਆ ਤੁਸੀਂ ਦੇਖੋ, ਇੱਧਰ ਇੰਟਰਲੋਕਿੰਗ ਟਾਈਲ ਲਾਤੀ ਗਈ, ਇੱਧਰ ਸਾਰਾ ਪੱਟਿਆ ਪਿਆ, ਠੀਕ ਹੈ?
ਜੀ। ਜੀ।
ਆ ਇੰਨਾ ਹਿੱਸਾ ਛੱਡ ਦਿੱਤਾ ਗਿਆ, ਇੱਧਰ ਇੰਟਰਲੋਕਿੰਗ ਟਾਈਲ ਲਾ ਦਿੱਤੀ ਗਈ, ਠੀਕ ਹੈ?
ਜੀ।
ਔਰ ਕਿਸ ਤਰੀਕੇ ਨਾਲ ਲਗਾਈ ਗਈ ਹੈ ਇੰਟਰਲੋਕਿੰਗ ਟਾਈਲ ਦੇਖੋ, ਬਣਦਾ ਹੀ ਸੀਗਾ ਕਿ ਐਂਟਰੈਂਸ ਨੂੰ ਬਾਅਦ ਚੋਂ ਛੇੜਿਆ ਜਾਂਦਾ, ਪਹਿਲਾਂ ਆਹ ਸਾਈਡ ਨੂੰ ਕੰਪਲੀਟ ਕਰ ਦਿੱਤਾ ਜਾਂਦਾ, ਪਹਿਲਾਂ ਕੰਪਲੀਟ ਕਰ ਲੈਂਦੇ।
ਜੀ, ਅੰਦਰ ਦਾ ਕਰਦੇ
ਆਹ ਕੰਪਲੀਟ ਕਰਨ ਤੋਂ ਬਾਅਦ ਫਿਰ ਜਿਹੜਾ ਗਾਇਨੀ ਵਾਰਡ ਦੇ ਨਾਲ ਰੋਡ ਅੰਦਰ ਜਾਂਦੀ ਪਈ ਹੈ, ਫਿਰ ਉਹ ਸਾਈਡ ਤੋਂ ਕੰਪਲੀਟ ਕਰਦੇ, ਫਿਰ ਉਸ ਤੋਂ ਬਾਅਦ ਪਰਲੀ ਸਾਈਡ, ਪਿਛਲੀ ਸਾਈਡ ਕੰਪਲੀਟ ਕਰਦੇ, ਬਣਦਾ ਹੀ ਸੀਗਾ।
ਜੀ।
ਲੇਕਿਨ ਇਹਨਾਂ ਨੇ ਇਹ ਵੀ ਪੱਟ ਕੇ ਅਧੂਰੀ ਛੱਡਤੀ, ਉਧਰ ਪੱਟ ਕੇ ਅਧੂਰੀ ਛੱਡਤੀ, ਉਧਰ ਪੱਟ ਕੇ ਸਿਵਲ ਅਧੂਰਾ ਛੱਡਤਾ, ਐਂਟਰਸ ਤੋਂ ਪੱਟ ਕੇ ਅਧੂਰਾ ਛੱਡ ਦਿੱਤਾ, ਸਾਰਾ ਸਿਵਲ ਹਸਪਤਾਲ ਪੱਟ ਪਟਈਆ ਕਰਕੇ ਅਧੂਰਾ ਛੱਡ ਦਿੱਤਾ। ਆਓ ਦਿਖਾਵਾਂ, ਦੇਖੋ ਇਹ ਕੰਮ ਜਿਹੜਾ ਹੈਗਾ ਨਾ ਇੰਟਰਲੋਕਿੰਗ ਟਾਈਲਾਂ ਦਾ, ਇਹ ਸਾਰਾ ਕੰਮ ਫਿਨਿਸ਼ਿੰਗ ਦਾ ਕੰਮ ਹੈ, ਸਾਰਾ ਕੰਮ ਜਿਹੜਾ ਹੈਗਾ ਲੇਬਲਿੰਗ ਦਾ ਕੰਮ ਹੈ।
ਜੀ। ਪਰ ਇੱਥੇ ਤਾਂ ਫਿਨਿਸ਼ ਹੀ ਕਰ ਦਿੱਤਾ ਦਿਖ ਰਿਹਾ ਜਿਹੜਾ।
ਤੁਸੀਂ ਆਹ ਦੇਖੋ ਨਾ, ਆਹ ਦੇਖੋ, ਹੁਣ ਤੁਹਾਨੂੰ ਇੱਕ ਚੀਜ਼ ਦਿਖਾਣਾ ਮਜ਼ੇਦਾਰ। ਹੁਣ ਤੁਸੀਂ ਆਹ ਦੇਖੋ, ਹੁਣ ਇੱਥੇ ਅਗਰ ਤੁਸੀਂ ਇੰਟਰਲੋਕਿੰਗ ਟਾਈਲਾਂ ਲਾਈ ਹੈ, ਭਲੇ ਮਾਨਸੋ, ਉਧਰ ਪੱਟਣ ਦੀ ਬਜਾਏ, ਉਧਰ ਪੱਟਣ ਦੀ ਬਜਾਏ, ਉਧਰ ਪੱਟਣ ਦੀ ਬਜਾਏ ਪਹਿਲਾਂ ਇਹਦੀ ਸਾਈਡਾਂ ਤੇ ਇੱਥੇ ਸੀਮੈਂਟ ਲਗਾ ਕੇ ਇਹਦਾ ਤਰੀਕੇ ਦੇ ਨਾਲ ਇਹਦਾ ਲੈਵਲ ਢੱਕਣ ਦਾ ਉੱਚਾ ਕੀਤਾ ਜਾਂਦਾ, ਟਾਈਲਾਂ ਦੇ ਬਰਾਬਰ ਲੈ ਕੇ ਆਇਆ ਜਾਂਦਾ। ਹੁਣ ਆਹ ਦੇਖੋ, ਟਾਈਲਾਂ ਇਹ ਟੁੱਟਣੀਆਂ ਸ਼ੁਰੂ ਹੋ ਜਾਣੀਆਂ ਕੁਝ ਟਾਈਮ ਤੱਕ, ਆਹ ਚੀਜ਼ਾਂ ਹੋ ਗਈਆਂ। ਹੁਣ ਇਹਦਾ ਲੇਬਲ ਹੀ ਅਗਰ ਸਹੀ ਨਹੀਂ ਹੋਏਗਾ, ਅਗਰ ਇਹ ਟਾਈਲਾਂ ਦਾ ਲੇਬਲ ਹੀ ਨਹੀਂ ਸਹੀ ਹੋਏਗਾ, ਤਾਂ ਕਿਸ ਤਰੀਕੇ ਦੇ ਨਾਲ ਇਹ ਕੰਮ ਸਹੀ ਚੱਲੇਗਾ, ਕਿਸ ਤਰੀਕੇ ਦੇ ਨਾਲ ਇਹ ਚੀਜ਼ਾਂ ਲੌਂਗ ਟਰਮ ਚੱਲਣਗੀਆਂ? ਸੋ ਮੈਂ ਇਹੀ ਦਿਖਾਉਣਾ ਚਾਹੁੰਦਾ, ਸਿਰਫ ਇਹ ਨਹੀਂ, ਤੁਸੀਂ ਅੱਗੇ ਆਓ। ਆਹ ਢੱਕਣ ਜਦੋਂ ਟਾਈਲਾਂ ਜੋੜਨਗੇ, ਸੀਮੈਂਟ ਲਾ ਕੇ ਇਹਨੂੰ ਜੋੜਨਗੇ ਤਾਂ ਨੀਚੇ ਉੱਚਾ ਰਹਿ ਜਾਏਗਾ, ਠੀਕ ਹੈ? ਟਾਈਲਾਂ ਟੁੱਟਣਗੀਆਂ ਇੱਥੋਂ ਜਦੋਂ ਲੇਬਲ ਨਹੀਂ ਰਹਿਣਾ, ਕਿਉਂਕਿ ਇਹਨਾਂ 'ਚ ਸੀਮੈਂਟ ਨਹੀਂ ਲੱਗਦਾ, ਇਹਨਾਂ 'ਤੇ ਵੈਟ ਮਿਕਸਚਰ ਪੈਂਦਾ ਵਾ, ਠੀਕ ਹੈ?
ਜੀ।
ਹੁਣ ਆਹ ਦੇਖੋ, ਹੁਣ ਆਹ ਢੱਕਣ ਉੱਚਾ ਵਾ, ਆਹ ਟਾਈਲਾਂ ਨੀਵੀਆਂ ਵਾ।
ਜੀ।
ਹੁਣ ਇਹਦਾ ਸੀਮੈਂਟ ਕਿਵੇਂ ਲਾਣਗੇ? ਸੀਮੈਂਟ ਕਿਵੇਂ ਲਾਣਗੇ? ਜਾਂ ਤਾਂ ਟਾਈਲਾਂ ਦਾ ਲੈਵਲ ਇਹਦੇ ਬਰਾਬਰ ਕਰਦੇ, ਜਾਂ ਇਹਨੂੰ ਇਹਦੇ ਨੀਚੇ ਕਰਦੇ ਜਾਂ ਉੱਚਾ ਕਰਦੇ। ਆਹ ਦੇਖੋ, ਸਾਰਾ ਛੱਡਿਆ ਹੋਇਆ। ਪਹਿਲਾਂ ਇੱਕ ਸਾਈਡ ਦਾ ਕੰਮ ਕੰਪਲੀਟ ਚਾਹੀਦਾ ਸੀਗਾ। ਹੁਣ ਤੁਸੀਂ ਇਹ ਧਿਆਨ ਨਾਲ ਦੇਖ ਲਓ, ਇਹ ਕੋਈ ਹੌਦੀ ਜਾਂ ਗਟਰ ਦਾ ਢੱਕਣ ਨਹੀਂ ਹੈ, ਇਹ ਸਿਵਲ ਹਸਪਤਾਲ ਦਾ ਲਾਂਘਾ ਵੈ, ਜ਼ਮੀਨ ਵੈ, ਇਹਦਾ ਫਰਸ਼ ਕਿਤੇ ਬਹਿ ਗਿਆ ਹੋਇਆ। ਫਰਸ਼ ਟੁੱਟੇ ਨੂੰ ਇਹਨੂੰ ਪਹਿਲਾਂ ਰਿਪੇਅਰ ਨਹੀਂ ਕਰਨਾ ਚਾਹੀਦਾ ਸੀਗਾ? ਇਹਦੇ ਲੈਂਟਰ ਨੂੰ ਇੱਥੇ ਪਾਉਣਾ ਚਾਹੀਦਾ ਸੀਗਾ। ਲੈਂਟਰ ਪਾਉਣ ਤੋਂ ਬਾਅਦ ਇਹਦੇ ਤੇ ਇੰਟਰਲੋਕਿੰਗ ਟਾਈਲਾਂ ਲੱਗਣੀ ਚਾਹੀਦੀ ਸੀ। ਲੇਕਿਨ ਇਹਨਾਂ ਨੇ ਕੀਤਾ ਕੀ ਆ? ਦੇਖੋ ਇਹਨਾਂ ਨੇ ਕੀਤਾ ਕੀ ਹੈ। ਆ ਲਓ, ਇੱਥੇ ਤੱਕ ਇੰਟਰਲੋਕਿੰਗ ਟਾਈਲਾਂ ਲਾਤੀਆਂ, ਇੱਥੇ ਵੀ ਇੰਟਰਲੋਕਿੰਗ ਲਾਤੀਆਂ, ਆਲੇ ਦੁਆਲੇ ਸਾਰੇ ਲਾਤੀਆਂ, ਆਹ ਹਿੱਸਾ ਛੱਡਤਾ।
ਜੀ।
ਹੁਣ ਕੱਲ ਨੂੰ ਜਦੋਂ ਲੈਂਟਰ ਪਾਣਗੇ, ਇਹਦੀ ਲੇਬਲਿੰਗ ਇਹਦੇ ਬਰਾਬਰ ਹੋ ਸਕਦੀ ਹੈ?
ਨਹੀਂ ਹੋ।
ਨਹੀਂ ਹੋਣੀ। ਮੈਂ ਉਹੀ ਕਹਿ ਰਿਹਾ ਕਿ ਆਹ ਹਾਲਾਤ ਤਰੀਕੇ ਨਾਲ, ਇਸ ਤਰੀਕੇ ਨਾਲ ਟਾਈਲਾਂ ਜਿਵੇਂ ਅਹਿਸਾਨ ਕਰਦੇ ਪਏ ਹੁਣ ਜਨਤਾ ਦੇ ਉੱਤੇ, ਇਸ ਤਰੀਕੇ ਨਾਲ ਕੰਮ ਹੋ ਰਿਹਾ।
ਪਰ ਲੱਗਦਾ ਨਹੀਂ ਇਹ ਜਿਹੜਾ ਇੰਜੀਨੀਅਰ ਸੀਗਾ ਜਿਹਨੇ ਇਹਨੂੰ ਬਣਾਇਆ, ਉਹ ਕਦੇ ਵੱਖਰੀ ਵੱਖਰੀ ਪੜ੍ਹਾਈ ਕਰਕੇ ਆ ਗਿਆ?
ਜੈ ਜੀ, ਅਸਲ ਮੁੱਦਾ ਹੈ ਹੀ ਨਹੀਂ, ਆਪਾਂ ਨਾ ਭਟਕੀਏ, ਨਾ ਕਰੋ ਗੱਲ ਲੈ ਵਾਲੀ, ਅਸਲ ਮੁੱਦਾ ਹੈ ਹੀ ਨਹੀਂ। ਇਹ ਜੋ ਤੁਹਾਨੂੰ ਮੈਂ ਦਿਖਾ ਰਿਹਾ, ਇਹ ਸੈਕਿੰਡ ਫੇਸ ਹੈ, ਇਹ ਸੈਕਿੰਡ ਫੇਸ ਹੈ ਕਿ ਕਿਸ ਗੰਦੇ ਤਰੀਕੇ ਦੇ ਨਾਲ ਟਾਈਲਾਂ ਲੱਗੀਆਂ ਵਾ, ਕਿਸ ਗੰਦੇ ਤਰੀਕੇ ਨਾਲ ਕੰਮ ਹੁੰਦਾ ਪਿਆ ਵਾ। ਔਰ ਸਿਰਫ ਖਾਨਾ ਪੂਰਤੀ ਟਾਈਲਾਂ ਲਾ ਦਿਓ, ਲੇਕਿਨ ਲਗਾ ਕਿਉਂ ਦਿਓ? ਮੈਂ ਉੱਥੇ ਆ ਰਿਹਾ, ਉੱਥੇ ਆ ਰਿਹਾ। ਇਹ ਟਾਈਲਾਂ ਕਿਉਂ ਲਗਾਈਆਂ ਜਾ ਰਹੀਆਂ ਜੈ ਜੀ? ਆਹ ਦੇਖੋ, ਜੈ ਸਾਹਿਬ, ਆ ਮੇਰੇ ਹੱਥ ਵਿੱਚ ਇੱਕ ਐਸੀ ਕਿਤਾਬ ਹੈ ਜਿਹਦਾ ਕਵਰ ਪੇਜ ਮੇਰੇ ਹੱਥ ਵਿੱਚ ਹੈ। ਇਹਨੂੰ CSR ਕਿਹਾ ਜਾਂਦਾ ਹੈ, ਕਾਮਨ ਸ਼ਡਿਊਲ ਆਫ ਰੇਟਸ। ਇਹ ਕਿਤਾਬ ਬਾਰੇ ਮੇਰੇ ਨਾਲੋਂ ਜ਼ਿਆਦਾ ਜਿੰਨੇ ਵੀ PWD ਦੇ ਅਧਿਕਾਰੀ ਹੈ, ਜਿੰਨੇ ਵੀ ਕੰਟਰੈਕਟਰ ਹੈ, ਠੇਕੇਦਾਰ ਹੈ, ਲੀਡਰ ਹੈ, ਸਭ ਨੂੰ ਪਤਾ ਹੈ ਕਿ CSR Punjab ਕੀ ਹੁੰਦਾ ਹੈ। CSR Punjab, ਮੈਂ ਅੱਜ ਪੰਜਾਬ ਦੇ ਲੋਕਾਂ ਨੂੰ, ਲੁਧਿਆਣੇ ਸ਼ਹਿਰ ਦੇ ਲੋਕਾਂ ਨੂੰ ਦੱਸਣਾ ਚਾਹੁੰਦਾ ਕਿ ਤੁਸੀਂ ਵੀ ਧਿਆਨ ਨਾਲ ਇਹ ਗੱਲ ਸੁਣਿਓ ਕਿ CSR Punjab ਕੀ ਹੁੰਦਾ ਹੈ। CSR Punjab common schedule of rates ਦੀ ਇੱਕ ਐਸੀ ਕਿਤਾਬ ਹੈ ਜਿਹੜੀ ਸਰਕਾਰ ਦੁਆਰਾ ਇਹਦੇ ਵਿੱਚ ਕਈ ਚੀਜ਼ਾਂ ਦੇ ਰੇਟ ਮੈਂਸ਼ਨ ਕੀਤੇ ਗਏ ਹੈ ਕਿ ਕੋਈ ਵੀ ਚੀਜ਼, ਜਿਹੜੀ ਚੀਜ਼ ਕੋਈ ਡਿਪਾਰਟਮੈਂਟ ਨੇ ਲਗਾਣੀ ਹੈ, ਕਰਨੀ ਹੈ, ਉਹਦੀ ਥਿਕਨੈਸ ਦੇ ਹਿਸਾਬ ਦੇ ਨਾਲ ਉਹਦਾ ਰੇਟ ਮੈਂਸ਼ਨ ਕੀਤਾ ਗਿਆ। ਇਸੇ ਕਿਤਾਬ ਦੇ ਵਿੱਚ ਇਸ ਇੰਟਰਲੋਕਿੰਗ ਟਾਈਲਾਂ ਦਾ ਵੀ ਰੇਟ ਮੈਂਸ਼ਨ ਕੀਤਾ ਗਿਆ। ਇਸ ਕਿਤਾਬ ਦੇ ਵਿੱਚ ਚੈਪਟਰ ਨੰਬਰ 14, ਆਈਟਮ ਨੰਬਰ 39 ਹੈ। ਜੇ ਤੁਸੀਂ ਉਹਦੇ ਤੇ ਜਾਓਗੇ ਤਾਂ ਉਹਦੇ ਤੇ ਸਾਫ਼-ਸਾਫ਼ ਮੈਂਸ਼ਨ ਹੈ, ਸਾਫ਼-ਸਾਫ਼ ਮੈਂਸ਼ਨ ਹੈ ਕਿ 80 mm ਦੀ ਜਿਹੜੀ ਟਾਈਲ ਹੈ, ਜਿਹੜਾ ਅਸਲ ਝੋਲਾ ਨੂੰ ਦੱਸਣ ਲੱਗਿਆ, ਕਿਉਂਕਿ ਆਮ ਆਦਮੀ ਨੂੰ ਪਤਾ ਹੀ ਨਹੀਂ। ਆਮ ਆਦਮੀ ਤਾਂ ਲੱਗਦਾ ਵਾ ਕਿ ਹਰ ਚਮਕਣ ਵਾਲੀ ਚੀਜ਼ ਸੋਨਾ ਹੁੰਦੀ ਹੈ ਨਾ, ਇਹੀ ਲੋਕ ਸਮਝਦੇ ਆ। ਹੁਣ ਮੇਰੇ ਜਿਵੇਂ ਹੱਥ ਵਿੱਚ ਕੜਾ ਵਾ ਤਾਂ ਲੱਗਦਾ ਹੋਏਗਾ ਸੋਨੇ ਦਾ।
ਪਰ ਲੋਕਾਂ ਨੂੰ ਤਾਂ ਵਾਕਈ ਹੋਣਾ ਕਿ ਜਿਹੜੀ ਚੀਜ਼ ਬਣ ਰਹੀ ਹੈ, ਵਾਹ ਵੀ ਕੰਮ ਬਹੁਤ ਵਧੀਆ ਹੋ ਰਿਹਾ, ਸਿਵਲ ਹਸਪਤਾਲ ਦੀ ਨਿਖਾਰ ਬਦਲੀ, ਪਰ ਅਸਲ ਝੋਲਾ ਤੁਸੀਂ ਦੱਸ ਰਹੇ ਹੋ।
ਜੈ ਜੀ, ਜੈ ਜੀ, ਜੈ ਜੀ, ਜੈ ਜੀ, ਹਰ ਚਮਕਣ ਵਾਲੀ ਚੀਜ਼ ਸੋਨਾ ਨਹੀਂ ਹੁੰਦੀ। ਉਸੇ ਤਰੀਕੇ ਇਹ ਪਿੱਤਲ ਵੀ ਹੈ, ਤਾਂਬਾ ਵੀ ਹੋ ਸਕਦਾ। ਉਸੇ ਤਰੀਕੇ ਹਰ ਇੰਟਰਲੋਕਿੰਗ ਟਾਈਲ ਜਿਹੜੀ ਹੈਗੀ ਹੈ, ਉਹ ਇੰਟਰਲੋਕਿੰਗ ਟਾਈਲ ਹੋ ਕੇ ਵੀ ਨਹੀਂ ਹੈਗੀ ਇੰਟਰਲੋਕਿੰਗ। ਜੈਸਾ ਗੱਲ ਪਤਾ ਕੀ ਹੈ, ਇਹ ਇੰਟਰਲੋਕਿੰਗ ਟਾਈਲ ਦਾ ਖੇਲ ਖੇਡਿਆ ਜਾ ਰਿਹਾ। ਅੱਜ ਇਹ ਖੇਲ ਜਿਹੜਾ ਹੈਗਾ ਵਾ, ਮੈਂ ਇਹੀ ਜਾਂਚ ਮੰਗਦਾ ਵਾਂ ਭਗਵੰਤ ਮਾਨ ਸਾਹਿਬ ਤੋਂ, ਮੈਂ ਇਹੀ ਜਾਂਚ ਮੰਗਦਾ ਵਾਂ ਆਪਣੇ ਲੀਡਰ ਸਾਹਿਬਾਨਾਂ ਤੋਂ, ਅਫਸਰਾਂ ਤੋਂ ਕਿ ਇਹ ਜਾਂਚ ਕੀਤੀ ਜਾਵੇ ਸਾਡੇ ਜਿਹੜੇ ਕੰਟਰੈਕਟਰ ਹੈ, ਸਾਡੇ ਜਿਹੜੇ ਅਫਸਰ ਹੈ, ਕਿਉਂਕਿ ਇਹ ਖੇਲ ਰਲੇ ਮਿਲੇ ਬਿਨਾਂ ਹੋ ਨਹੀਂ ਸਕਦਾ। ਦੇਖੋ, ਜਿਹੜੀ ਇਹ ਕਿਤਾਬ ਹੈ CSR, ਜਿਹਦੇ ਵਿੱਚ ਰੇਟ ਮੈਂਸ਼ਨ ਹੈ, ਇਸ ਕਿਤਾਬ ਦੇ ਵਿੱਚ 80 mm ਦੀ ਟਾਈਲ ਜਿਹੜੀ ਖੁਦ ਐਕਸੀਅਨ ਕਮਲਜੀਤ ਜੀ, ਜਿਹੜੇ PWD ਦੇ ਐਕਸੀਅਨ ਹੈ, ਉਹਨਾਂ ਦਾ ਕਹਿਣਾ ਵਾ ਕਿ ਅਸੀਂ 80 mm ਦੀ ਟਾਈਲ ਇਸ ਹਸਪੀਟਲ ਦੇ ਵਿੱਚ ਲਗਾ ਰਹੇ ਹਾਂ। ਮੈਂ ਕਿਹਾ ਜੀ ਬਿਲਕੁਲ ਠੀਕ ਹੈ। ਮੈਂ ਕਿਹਾ ਜੀ ਕੁਆਲਿਟੀ ਕਿਹੋ ਜਿਹੀ ਹੈ? ਉਹਨਾਂ ਨੇ ਮੈਨੂੰ ਰਿਪੋਰਟ ਭੇਜੀ, ਕਹਿੰਦੇ ਜੀ ਅਸੀਂ ਚੈੱਕ ਕਰਾਈ ਹੈ, ਰਿਪੋਰਟ ਬਿਲਕੁਲ ਓਕੇ ਹੈ। ਮੈਂ ਕਿਹਾ ਜੀ ਜਿਹੜੀ ਤੁਸੀਂ ਰਿਪੋਰਟ ਭੇਜੀ ਹੈ, ਇਹ ਪਲਾਸਟਿਕ ਮੋਲਡ ਦੀ ਟਾਈਲਾਂ ਦੀ ਹੈ, ਤਾਂ ਉਹਨਾਂ ਦੀ ਸ਼ਾਇਦ ਪੈਰਾਂ ਥੱਲੋਂ ਜ਼ਮੀਨ ਨਿਕਲੀ ਹੋਏਗੀ ਕਿ ਇਹਨਾਂ ਨੂੰ ਕਿਵੇਂ ਬਚ ਲਿਆ, ਕਿਉਂਕਿ ਟਾਈਲਾਂ ਦੋ ਤਰ੍ਹਾਂ ਦੀ ਆਉਂਦੀ ਹੈ। ਮੈਂ ਲੋਕਾਂ ਨੂੰ ਦੱਸਣਾ ਚਾਹੁੰਦਾ ਕਿ ਇਹ ਇੰਟਰਲੋਕਿੰਗ ਟਾਈਲਾਂ ਸਾਰੀਆਂ ਇੰਟਰਲੋਕਿੰਗ ਟਾਈਲਾਂ ਨਹੀਂ ਹੁੰਦੀਆਂ ਦੋਸਤ, ਇਹ ਵੀ ਦੋ ਤਰ੍ਹਾਂ ਦੀ ਆਉਂਦੀ ਹੈ। ਇੱਕ ਹੁੰਦੀ ਪਲਾਸਟਿਕ ਰਬੜ ਮੋਲਡ ਜਿਹਨੂੰ ਕਹਿੰਦੇ ਆ, ਰਬੜ ਮੋਲਡ, ਇੱਕ ਹੁੰਦੀ ਹੈ ਰਬੜ ਮੋਲਡ ਜਿਹੜੀ ਰਬੜ ਦੇ ਸੰਸ 'ਚ ਬਣਦੀ ਹੈ, ਔਰ ਇੱਕ ਹੁੰਦੀ ਹੈ ਸਟੀਲ ਦੇ ਮੋਲਡ ਵਾਲੀ। ਇਸ ਕਿਤਾਬ ਦੇ ਵਿੱਚ ਨੋ ਡਾਊਟ ਜਿਹੜੀ 60 mm ਦੀ ਜਿਹੜੀ ਰਬੜ ਮੋਲਡ ਦੀ ਟਾਈਲ ਹੈਗੀ ਹੈ, ਉਹਦਾ ਰੇਟ ਮੈਂਸ਼ਨ ਕੀਤਾ ਗਿਆ ਵਾ 645 ਰੁਪਏ ਪਰ ਸਕੁਅਰ ਮੀਟਰ। ਧਿਆਨ ਨਾਲ ਸੁਣਨ ਵਾਲੀ ਗੱਲ ਹੈ। 60 mm ਦਾ ਇਸ ਕਿਤਾਬ ਦੇ ਵਿੱਚ, CSR ਦੇ ਵਿੱਚ 60 mm ਦਾ ਜਿਹੜਾ ਰਬੜ ਮੋਲਡ ਦੀ ਟਾਈਲ ਹੈ, 645 ਰੁਪਏ ਸਕੁਅਰ ਮੀਟਰ ਮੈਂਸ਼ਨ ਕੀਤਾ ਗਿਆ, ਲੇਕਿਨ ਸਟੀਲ ਦਾ ਵੀ ਨਾਲ ਮੈਂਸ਼ਨ ਕੀਤਾ ਵਾ 676 ਰੁਪਏ ਪਰ ਸਕੁਅਰ। 645, 676, ਡਿਫਰੈਂਸ ਹੈ ਸਟੀਲ ਦਾ ਤੇ ਰਬੜ ਦਾ 60 mm ਦਾ। ਔਰ ਸਰਕਾਰ ਨੇ 60 mm ਨੂੰ ਅਗਰ ਇਸ ਕਿਤਾਬ ਦੇ ਵਿੱਚ ਦੋਨਾਂ ਦਾ ਰੇਟ ਮੈਂਸ਼ਨ ਕੀਤਾ ਵਾ, it means ਜੇ ਤੁਸੀਂ ਰਬੜ ਦੀ ਲਗਾ ਰਹੇ ਹੋ 60 mm ਵਾਲੀ, ਤਾਂ ਉਹਦਾ ਰੇਟ ਤੁਸੀਂ 645 ਚੱਕ ਲਓ, ਜੇ ਤੁਸੀਂ ਸਟੀਲ ਦੀ ਲਗਾ ਰਹੇ ਹੋ ਤਾਂ 676 ਚੱਕ ਲਓ। ਹੁਣ ਗਜਬ ਦੀ ਗੱਲ ਇਹ ਹੈ ਜੈ ਸਾਹਿਬ, ਇਸ ਕਿਤਾਬ ਦੇ ਵਿੱਚ ਸਟੀਲ ਦੀ ਜਿਹੜੀ ਟਾਈਲ ਹੈ 80 mm ਵਾਲੀ, ਉਹਦਾ ਸਿਰਫ ਸਟੀਲ ਦਾ ਹੀ ਰੇਟ ਮੈਂਸ਼ਨ ਹੈ, ਰਬੜ ਦਾ ਰੇਟ ਹੀ ਮੈਂਸ਼ਨ ਨਹੀਂ ਹੈ।
ਐਡਾ ਘੁਟਾਲਾ ਜੀ।
ਜਦ ਰਬੜ ਦੀ ਟਾਈਲ ਦਾ ਰੇਟ ਹੀ ਮੈਂਸ਼ਨ ਨਹੀਂ ਹੈਗਾ ਤਾਂ ਤੁਸੀਂ ਰਬੜ ਦੀ ਟਾਈਲ ਕਿਹਨੂੰ ਪੁੱਛ ਕੇ ਲਾ ਰਹੇ ਹੋ? ਕਿ ਭਗਵੰਤ ਮਾਨ ਸਾਹਿਬ ਨੂੰ ਤੁਸੀਂ ਫੋਨ ਲਾਇਆ, ਮਾਨ ਸਾਹਿਬ ਸਟੀਲ ਦਾ ਰੇਟ ਇਸ ਕਿਤਾਬ ਦੇ ਵਿੱਚ 805 ਰੁਪਏ ਸਕੁਅਰ ਮੀਟਰ ਲਿਖਿਆ ਹੋਇਆ ਵਾ, ਹੁਣ ਰਬੜ ਦਾ ਅਸੀਂ ਕੀ ਲਾ ਦਈਏ? ਦੱਸਣ ਅਫਸਰ, ਦੱਸਣ ਅਧਿਕਾਰੀ, ਕਿਹਦੇ ਕੋਲ ਪੁੱਛ ਕੇ ਲਾ ਰਹੇ ਆ? ਜਦੋਂ ਇਹ ਅਫਸਰ ਨਾਲ ਗੱਲ ਕੀਤੀ ਗਈ, ਕਹਿੰਦਾ ਗੌਰਵ ਜੀ ਉਹ ਸਾਨੂੰ ਨਾ ਟਾਈਲ ਸਟੀਲ ਮੋਲਡ ਵਾਲੀ ਮਿਲਦੀ ਨਹੀਂ ਪਈ ਸੀ।
ਅੱਛਾ।
ਮੈਂ ਕਿਹਾ ਸਾਹਿਬ ਬਹਾਦਰ ਕਮਲਜੀਤ ਜੀ ਐਕਸੀਅਨ ਸਾਹਿਬ, ਕਿੰਨੀ ਚਾਹੀਦੀ ਹੈ? ਆਓ ਮੇਰੇ ਨਾਲ punjab, ਆਓ ਮੇਰੇ ਨਾਲ ਊਨਾ, ਆਓ ਮੇਰੇ ਨਾਲ ਚਮਕੌਰ ਸਾਹਿਬ, ਮੈਂ ਲੈ ਕੇ ਚੱਲਾਂ। ਗੌਰਵ ਜੀ ਫਿਰ ਅਗਲੀ ਵਾਰੀ ਕਿਸੇ ਹੋਰ ਟੈਂਡਰ ਚੋਂ ਲਾ ਦਿਆਂਗੇ। ਅੱਛਾ ਮਿਲਦੀ ਪਈ ਹੈ। ਮੈਂ ਕਿਹਾ ਤਾਂ ਕੋਈ ਜਵਾਬ ਨਹੀਂ ਹੋਇਆ। ਜਦ ਆਪਾਂ ਨੂੰ ਖੁਦ ਪਤਾ ਹੈ, ਇਹ ਅਫਸਰਾਂ ਦਾ ਕਹਿਣਾ ਵਾ ਕਿ ਸਟੀਲ ਮੋਲਡ ਜਿਹੜੀ ਟਾਈਲ ਹੈ ਉਹਦੀ ਸਟਰੈਂਥ ਕਈ ਗੁਣਾ ਜ਼ਿਆਦਾ ਵਾ, ਉਹਦੀ ਸਟਰੈਂਥ ਕਈ ਗੁਣਾ ਜ਼ਿਆਦਾ ਵਾ ਰਬੜ ਮੋਲਡ ਨਾਲੋਂ, ਤਾਂ ਫਿਰ ਅਸੀਂ ਉਹ ਕਿਉਂ ਨਹੀਂ ਲਗਾ ਰਹੇ? ਬਾਰ-ਬਾਰ ਟਾਈਲਾਂ ਨਹੀਂ ਲੱਗਣੀਆਂ, ਹੈ ਨਾ, ਬਾਰ-ਬਾਰ ਟਾਈਲਾਂ ਨਹੀਂ ਲੱਗਣੀਆਂ। ਅਸੀਂ ਇਹੀ ਤਾਂ ਗੱਲ ਹੈ ਕਿ ਦੁਬਾਰਾ ਸਰਕਾਰਾਂ ਸੋਚਦੀ ਸ਼ਾਇਦ ਦੁਬਾਰਾ ਅਸੀਂ ਕਢਾਉਣਾ ਕਰਕੇ ਪਾਸੇ ਹੋਵੋ, ਮਾਲ ਕੱਢੋ, ਕਮਿਸ਼ਨਰ ਦਾ ਖੇਡ ਖੇਡੋ।
ਸੋਚ ਲੈਂਦੇ ਆ।
ਇਹੀ ਹੋ ਰਿਹਾ, ਇਹੀ ਹੋ ਰਿਹਾ। ਸੋ ਮੈਂ ਇਹੀ ਕਹਿਣਾ ਚਾਹੁੰਦਾ ਵਾਂ ਕਿ ਇਹ ਜਿਹੜੀ ਟਾਈਲ ਹੈਗੀ ਹੈ, ਸਟੀਲ ਮੋਲਡ ਵਾਲੀ ਜਿਹੜੀ ਟਾਈਲ ਹੈਗੀ ਹੈ, ਉਹ ਵਾਕਈ 80 ਮੋਲਡ ਵਾਲੀ ਜਿਹੜੀ ਲੱਗਣੀ ਚਾਹੀਦੀ ਸੀਗੀ ਉਹ ਨਹੀਂ ਲੱਗੀ ਹੈਗੀ। ਵੇਟ ਕਰ ਲੈਂਦੇ, ਸਾਰਾ ਹਸਪੀਟਲ ਪੱਟ ਦਿੱਤਾ ਹੋਇਆ, ਲੋਕ ਬੁਰੇ ਹਾਲ ਹੈ। ਸੋ ਇਹ ਟਾਈਲ ਜਦੋਂ ਸੰਜੀਵ ਅਰੋੜਾ ਐਮਪੀ ਸਾਹਿਬ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਦਾ ਸ਼ਾਇਦ ਰਬੜ ਮੋਲਡ ਸਟੀਲ ਮੋਲਡ ਦਾ ਉਸ ਟਾਈਮ ਮੇਰੇ ਖਿਆਲ ਨੌਲੇਜ ਨਹੀਂ ਸੀਗਾ। ਉਹਨਾਂ ਦਾ ਕਹਿਣਾ ਸੀ ਸੜਕ ਹਲੇ ਪੱਟੀ ਵੀ ਨਹੀਂ ਗਈ, ਜਦਕਿ ਮੈਂ 200 ਮੀਟਰ ਦੀ ਜਿਹੜੀ ਸਾਈਡ ਦੀ ਸੜਕ ਐਂਟਰੈਂਸ ਵਾਲੀ ਉਹ ਬਣ ਚੁੱਕੀ ਸੀ, ਉਹਦੇ ਸੜਕ ਤੇ ਹੀ ਖੜਾ ਸੀਗਾ, ਮੈਂ ਕਿਹਾ ਇਹ ਲੱਗ ਚੁੱਕੀ ਹੋਈ ਹੈ। ਫਿਰ ਨਾਲ ਹੀ ਐਕਸੀਅਨ ਸਾਹਿਬ ਨੂੰ ਲਾਈਨ ਤੇ ਲਿੱਤਾ ਗਿਆ, ਉਹਨਾਂ ਨੇ ਸੰਜੀਵ ਜੀ ਨੂੰ ਖੁਦ ਕਿਹਾ ਕਿ ਹਾਂਜੀ। ਜਦੋਂ ਸੰਜੀਵ ਜੀ ਨੇ ਪੁੱਛਿਆ ਕਿ ਰਬੜ ਮੋਲਡ ਦਾ ਤੇ ਸਟੀਲ ਮੋਲਡ ਦਾ ਸਟਰੈਂਥ ਦਾ ਫਰਕ ਹੁੰਦਾ, ਉਹ ਕਹਿੰਦੇ ਜੀ ਬਿਲਕੁਲ ਹੁੰਦਾ।
ਨਹੀਂ, ਹੁਣ ਬਦਲਿਆ ਜਾਊਗਾ।
ਸਟੀਲ ਮੋਲਡ ਦੀ ਵਧੀਆ ਹੁੰਦੀ ਹੈ।
ਹੁਣ ਮੰਨ ਲਓ ਹੁਣ ਪ੍ਰੈਸ ਵਾਰਤਾ ਵੀ ਹੋ ਗਈ, ਸਾਰਾ ਕੁਝ ਹੋ ਗਿਆ, ਉਹਨਾਂ ਤੱਕ ਸ਼ਾਇਦ ਗੱਲ ਵੀ ਪਹੁੰਚ ਗਈ ਹੋਊਗੀ।
ਦੇਖੋ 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 ਇਹ ਤਾਂ ਦੇਖੋ ਇਹ ਤਾਂ ਹੁਣ ਸੰਜੀਵ ਅਰੋੜਾ ਜੀ ਤੇ ਡਿਪੈਂਡ ਹੈ, ਡੰਡਾ ਚੱਕਣ, ਡੰਡਾ ਚੱਕਣ।
ਹੁਣ ਲੱਗਦਾ ਕਿ ਇਹ ਬਦਲਿਆ ਜਾਊਗਾ ਕਿ ਫਿਰ ਉਦਾਂ ਹੀ ਲੱਗ ਜਾਊਗਾ ਵੀ ਤੁਹਾਡੀ ਆਵਾਜ਼ ਦਾ ਫਰਕ ਨਹੀਂ ਪਊਗਾ?
ਮੈਂ ਦੇਖੋ ਕਈ ਗੱਲਾਂ ਤੋਂ ਮੈਨੂੰ ਯਾਦ ਹੈ, ਹਰ ਤਰ੍ਹਾਂ ਦੇ ਬੰਦੇ ਹੈਗੇ ਆ ਲੁਧਿਆਣੇ ਸ਼ਹਿਰ 'ਚ। ਪਤਾ ਨਹੀਂ ਮੰਤਰੀ ਸ਼ਾਇਦ ਆਸ਼ੂ ਜੀ ਸੀਗੇ, ਭਰਤ ਭੂਸ਼ਣ ਆਸ਼ੂ ਜੀ, ਇੱਕ ਸੜਕ ਗਲਤ ਬਣੀ ਸੀ, ਸੜਕ ਗਲਤ ਪਟਵਾਤੀ ਸੀ ਉਸ ਸ਼ਖਸ ਨੇ। ਜੇ ਉਹ ਸੜਕ ਉਸ ਮੰਤਰੀ ਨੇ ਗਲਤ ਪਟਵਾਤੀ ਸੀ ਤਾਂ ਇਹ ਤਾਂ ਐਮਪੀ ਹੈ, ਇਹ ਪਟਵਾ ਸਕਦੇ ਆ ਜਿਹੜਾ ਗਲਤ ਕੰਮ ਹੋ ਰਿਹਾ।
ਠੀਕ ਹੈ।
ਔਰ ਮੈਂ ਜਾਂਚ ਮੰਗਦਾ ਦੋਸਤ, ਮੈਂ ਸੰਜੀਵ ਅਰੋੜਾ ਜੀ ਨੂੰ ਕਹਿੰਦਾ ਕਿ ਜਿੰਨੀਆਂ ਵੀ ਪੂਰੇ punjab ਦੇ ਜਿੱਥੇ ਤੇ 80 mm ਦੀਆਂ ਇਹ ਟਾਈਲਾਂ ਲੱਗ ਰਹੀ ਹੈ, ਉੱਥੇ ਜਾਂਚ ਕੀਤੀ ਜਾਵੇ ਕਿ ਰਬੜ ਮੋਲਡ ਜੇ ਲੱਗੀਆਂ ਵਾ ਤਾਂ ਉਹਨਾਂ ਦਾ ਰੇਟ ਕੀ ਲੱਗਿਆ ਵਾ, ਕਿਉਂਕਿ CSR ਤੇ ਰੇਟ ਨਹੀਂ ਹੈਗਾ। ਇਹ ਧਾਂਦਲੀ ਇਹੀ ਖੇਡੀ ਗਈ ਹੈ, ਇਹੀ ਖੇਡੀ ਜਾ ਰਹੀ ਹੈਗੀ ਹੈ। ਸੋ ਇਹਦੀ ਵੀ ਮੈਂ ਜਾਂਚ ਮੰਗਾਂਗਾ, ਇਹਦੀ ਲੋਕਪਾਲ ਤੱਕ ਅਸੀਂ ਜਾਂਚ ਮੰਗਾਂਗੇ, ਕੰਪਲੇਂਟ ਕਰਾਂਗੇ ਔਰ ਇਹਦਾ ਜਿੰਨੇ ਵੀ ਅਫਸਰ ਹੈ, ਚਾਹੇ ਗਗਨਦੀਪ ਜੀ ਹੈ, ਚਾਹੇ ਰਵੀ ਭਗਤ ਜੀ ਹੈ, ਕੰਪਲੇਂਟ ਕੀਤੀ ਜਾਏਗੀ। ਮੈਂ ਬਾਈ ਹਾਰਟ ਕੰਪਲੇਂਟ ਕਰਾਂਗਾ ਔਰ ਇਹਦੀ ਜਾਂਚ ਜ਼ਰੂਰ ਹੋਏਗੀ ਔਰ ਇਹ ਘੁਟਾਲਾ ਸਾਹਮਣੇ ਤੁਹਾਡੇ ਆਏਗਾ।
ਅਗਲਾ ਕਦਮ ਚੱਕੋਗੇ ਜੇ ਮੰਨ ਲਓ ਨਹੀਂ ਸਹੀ ਹੋਇਆ?
ਕਿਉਂ ਨਹੀਂ ਚੱਕਾਂਗੇ? ਮੇਰਾ ludhiana ਹੈ, ਸਿਵਲ ਹਸਪਤਾਲ ਮੇਰਾ ਹੈ ਔਰ ਇਹ ਧਾਂਦਲੀ punjab ਲੈਵਲ ਦੀ ਧਾਂਦਲੀ ਨਿਕਲੂਗੀ, ਤੁਹਾਨੂੰ ਇਹ ਵੀ ਦੱਸ ਦਿਆਂ।
ਮੁੜ ਕੇ ਫਿਰ ਚੁੱਪ ਤਾਂ ਨਹੀਂ ਬਹਿ ਜਾਓਗੇ?
ਸੋ ਮੈਂ ਇਸੇ ਲਈ ਆਦਰ ਰਿਸਪੈਕਟਡ ਸੀਐਮ ਸਾਹਿਬ ਨੂੰ ਕਹਿੰਦਾ ਕਿ ਸੀਐਮ ਸਾਹਿਬ, ਮੈਂ ਭ੍ਰਸ਼ਟਾਚਾਰ ਦੇ ਚੀਜ਼ਾਂ ਤੁਹਾਡੇ ਸਾਹਮਣੇ ਉਜਾਗਰ ਕਰ ਰਿਹਾ, ਹੁਣ ਅਗਲਾ ਕੰਮ ਤੁਹਾਡਾ।